ਇੱਥੇ ਅਸੀਂ ਗਗਰੇਟ ਕੋਲ ਰੁਕ ਗਏ ਸੀਗੇ। ਗਗਰੇਟ ਕੋਲ ਰੁਕ ਕੇ ਇੱਥੇ ਅਸੀਂ ਥੋੜਾ ਜਿਹਾ ਸਾਈਡ ਕੋਲ ਲੰਗਰ ਸੀਗਾ, ਲੰਗਰ ਵਰਤਾਉਣ ਲੱਗ ਗਏ ਸੀਗੇ। ਹੁਣ ਅਸੀਂ ਗਗਰੇਟ ਕੋਲ ਖੜੇ ਸੀਗੇ, ਇੱਥੇ ਚੱਲ ਰਹੇ ਸੀਗੇ ਸਮੋਸੇ। ਇੱਥੇ ਹਰ ਵਾਰੀ ਜ਼ਿਆਦਾਤਰ ਸਮੋਸੇ ਔਰ ਪਕੌੜੇ ਹੀ ਚੱਲਦੇ ਹੁੰਦੇ ਆ। ਇਹ ਪੈਟਰੋਲ ਪੰਪ ਵਾਲਾ ਗਗਰੇਟ ਵਾਲਾ ਵਾ ਪੰਪ, ਪੈਟਰੋਲ ਪੰਪ। ਤੇ ਇੱਥੇ ਸੀਗੇ ਪਿੱਛੇ ਚਾਕਲੇਟਾਂ ਵਗੈਰਾ ਵੰਡੀਆਂ ਸੀਗੀਆਂ। ਸਹਿਜ, ਜ਼ੋਰ ਸੇ ਬੋਲੋ,
ਜੈ ਮਾਤਾ ਦੀ,
ਉੱਚੀ ਬੋਲੋ। ਮੈਂ ਵਿਪਨ ਸਵਾਗਤ ਕਰਦਾ ਤੁਹਾਡਾ ਆਪਣਾ ਚੈਨਲ Vip jassowal ਤੋਂ। ਫਰੈਂਡਸ, ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਇਆ ਵਾਂ। ਇਹ ਸਾਡਾ 14ਵਾਂ 15ਵਾਂ ਪਾਰਟ ਆ। ਅੱਜ ਦਿਨ ਹੈਗਾ ਵਾ ਸੋਮਵਾਰ, ਅੱਜ ਹੈਗਾ ਵਾ ਚੌਥਾ ਨਰਾਤਾ। ਅੱਜ ਅਸੀਂ ਤੁਹਾਨੂੰ ਉੱਥੇ ਚਿੰਤਪੁਰਨੀ ਮਾਤਾ ਮਹਾਮਾਈ ਦੇ ਦਰਸ਼ਨ ਵੀ ਕਰਾਵਾਂਗੇ ਤੇ ਤੁਹਾਨੂੰ ਉੱਥੇ ਲੈ ਕੇ ਵੀ ਜਾਵਾਂਗੇ। ਤੇ ਇੱਥੇ ਅਸੀਂ ਗਗਰੇਟ ਕੋਲ ਰੁਕ ਗਏ ਸੀਗੇ। ਗਗਰੇਟ ਕੋਲ ਰੁਕ ਕੇ ਇੱਥੇ ਅਸੀਂ ਥੋੜਾ ਜਿਹਾ ਸਾਈਡ ਕੋਲ ਲੰਗਰ ਸੀਗਾ, ਲੰਗਰ ਵਰਤਾਉਣ ਲੱਗ ਗਏ ਸੀਗੇ। ਚੱਲ ਸਹਿਜ, ਵਰਤਾ ਦੇ ਲੰਗਰ।
ਆ ਦੇਖੋ, ਮੈਂ
ਬੱਚਿਆਂ ਨੂੰ ਦੇ ਦੇ ਰਹੇ ਹੋ।
ਫਰੈਂਡਸ, ਅਸੀਂ ਨੇ ਦੋ ਤਿੰਨ ਪੈਕਟ ਲੈ ਕੇ ਆਏ ਸੀਗੇ, 30 ਪੈਕਟ ਬਚੇ ਆ।
ਉਹਦੇ ਬੱਚੇ
ਆ ਲਓ।
ਇਧਰ ਸਹਿਜ ਲੱਗੀ ਹੋਈ ਸੀ ਲੰਗਰ ਵਰਤਾਉਣ। ਸਾਡੇ ਕੋਲੇ ਵੈਸੇ ਥੋੜੇ ਜਿਹੇ ਹਲੇ ਵੀ ਪੈਕਟ ਪਏ ਨੇ, ਖਤਮ ਹੀ ਨਹੀਂ ਆਉਣ ਚਾਹੁੰਦੇ ਸੀ, ਬਹੁਤ ਜ਼ਿਆਦਾ ਸੀਗੇ। ਟੌਫੀਆਂ ਦੇ ਪੈਕਟ ਸੀਗੇ ਪਲੱਸ। ਫਰੈਂਡਸ ਨਾ ਕਮੈਂਟ ਵਿੱਚ ਜੈ ਮਾਤਾ ਦੀ ਜ਼ਰੂਰ ਕਰਨਾ। ਜੇਕਰ ਤੁਸੀਂ ਸਾਡੀਆਂ ਪਿਛਲੀ ਵੀਡੀਓ ਨਹੀਂ ਦੇਖੀਆਂ ਤਾਂ ਤੁਸੀਂ ਸਾਡੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਫਰੈਂਡਸ, ਮੈਂ ਚਿੰਤਪੁਰਨੀ ਮਹਾਮਾਈ ਦੇ ਹਰ ਇੱਕ ਦਿਨ ਦੇ ਚਾਲਿਆਂ ਦੀਆਂ ਵੀਡੀਓ ਬਣਾਈਆਂ ਹੋਈਆਂ ਨੇ, ਜਿਹਦੇ ਵਿੱਚ ਕੀ ਹੋਇਆ ਪਹਿਲੇ ਨਰਾਤੇ ਤੋਂ ਲੈ ਕੇ 8-9 ਦਿਨਾਂ ਤੱਕ ਲਗਾਤਾਰ ਮੈਂ ਵੀਡੀਓ ਬਣਾਈਆਂ ਨੇ। ਹੁਣ ਅਸੀਂ ਗਗਰੇਟ ਕੋਲ ਖੜੇ ਸੀਗੇ, ਇੱਥੇ ਚੱਲ ਰਹੇ ਸੀਗੇ ਸਮੋਸੇ। ਇੱਥੇ ਹਰ ਵਾਰੀ ਜ਼ਿਆਦਾਤਰ ਸਮੋਸੇ ਔਰ ਪਕੌੜੇ ਹੀ ਚੱਲਦੇ ਹੁੰਦੇ ਆ। ਇਹ ਪੈਟਰੋਲ ਪੰਪ ਵਾਲਾ ਗਗਰੇਟ ਵਾਲਾ ਵਾ ਪੰਪ, ਪੈਟਰੋਲ ਪੰਪ। ਤੇ ਇੱਥੇ ਲੰਗਰ ਲੱਗਿਆ ਹੋਇਆ ਸੀ। ਹੁਣ ਅਸੀਂ ਨਾ ਇੱਥੇ ਰੁਕ ਗਏ ਗਗਰੇਟ। ਗਗਰੇਟ ਰੁਕ ਕੇ ਸਹਿਜ ਲੱਗੀ ਹੋਈ ਆ, ਫੋਨ ਦੂਜਾ ਚੱਕ ਲੈ। ਸਹਿਜ ਲੱਗੀ ਹੋਈ ਆ ਆਹ ਕਰਨ ਫੋਨ। ਸਹਿਜ ਨਾ ਲੰਗਰ ਵੰਡਣ ਲੱਗੀ ਹੋਈ ਆ, ਬਿਸਕੁਟ ਲੱਗੀ ਹੋਈ ਆ। ਪਿੱਛੇ ਅਸੀਂ ਚਾਕਲੇਟਾਂ ਵੰਡ ਕੇ ਹਟੇ ਸੀਗੇ, ਪਿੱਛੇ ਚਾਕਲੇਟਾਂ ਵਗੈਰਾ ਵੰਡੀਆਂ ਸੀਗੀਆਂ। ਸਹਿਜ, ਜ਼ੋਰ ਸੇ ਬੋਲੋ,
ਜੈ ਮਾਤਾ ਦੀ,
ਉੱਚੀ ਬੋਲੋ। ਜੈ ਮਾਤਾ ਦੀ, ਜੈ ਮਾਤਾ ਦੀ। ਰੋਡ ਤੇ ਨਾ ਅੱਗੇ ਜਾਈ। ਸਾਰੇ ਬਿਸਕੁਟ ਰੱਖ ਲੈ ਭਰਾ, ਜੋ ਕੱਢ ਦੇ, ਇਹ ਉਧਰਲੇ ਪਾਸੇ ਚਲੇ ਚੱਲਦੇ। ਆ ਦੇਖੋ ਟਰਾਲੀ ਭਰ ਕੇ ਆਈ ਆ। ਦਿਵਿਆ ਨਾ ਇਹ ਚ ਨਾ ਬਣਾਈ।
ਜੈ ਮਾਤਾ ਦੀ। ਇੱਧਰ ਪ੍ਰਸ਼ਾਦ ਵੰਡਣ ਲੱਗੀ ਹੋਈ ਆ ਸਹਿਜ। ਜਿਹੜੇ ਖਿੰਡੇ ਹੋਏ ਨਾ, ਲਫਾਫਾ ਹਿਸਾਬ ਨਾਲ ਕਰੀ। 31 ਜੁਲਾਈ ਨੂੰ ਦਿਨ ਵੀਰਵਾਰ ਨੂੰ ਜੋਤਾਂ ਦੇ ਦਰਸ਼ਨ ਹੋਣਗੇ। ਮੈਂ ਉਹਦੀ ਵੀ ਫਰੈਂਡਸ ਨਾ ਵੀਡੀਓ ਲੈ ਕੇ ਆਉਂਗਾ, ਜਿਸ ਦਿਨ ਨਾ ਜੋਤਾਂ ਦੇ ਦਰਸ਼ਨ ਹੋਣਗੇ। ਕੱਲ੍ਹ ਹੀ ਜੋਤਾਂ ਦੇ ਦਰਸ਼ਨ ਹੋਣੇ ਆ, ਤੁਹਾਨੂੰ ਜੋਤਾਂ ਦੇ ਦਰਸ਼ਨ ਵੀ ਕਰਾਉਂਗਾ। ਤੁਸੀਂ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਜਦੋਂ ਵੀ ਮੈਂ ਜੋਤਾਂ ਵਾਲੀ ਵੀਡੀਓ ਪਾਵਾਂ ਤੁਹਾਡੇ ਤੱਕ ਪਹੁੰਚ ਸਕੇ। ਫਰੈਂਡਸ ਨਾ ਮੈਂ ਪਿਛਲੇ ਸਾਲ ਵੀ ਜੋਤਾਂ ਦੀ ਵੀਡੀਓ ਪਾਈ ਸੀਗੀ, ਉਹਦੇ ਵਿੱਚ ਤੁਹਾਨੂੰ ਜੋਤਾਂ ਦੇ ਦਰਸ਼ਨ ਵੀ ਕਰਾਏ ਸੀਗੇ। ਜੇਕਰ ਜੋਤਾਂ ਵਾਲੀ ਵੀਡੀਓ ਦੇਖਣੀ ਆ, ਮੈਂ ਵੀਡੀਓ ਦੇ ਲਾਸਟ ਦੇ ਉੱਪਰ ਲਿੰਕ ਲਾ ਦੂੰਗਾ, ਉਹਦੇ ਤੇ ਕਲਿੱਕ ਕਰਕੇ ਤੁਸੀਂ ਜੋਤਾਂ ਵਾਲੀ ਵੀਡੀਓ ਵੀ ਦੇਖ ਸਕਦੇ ਹੋ। ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਣਾ। ਮੈਂ ਚਿੰਤਪੁਰਨੀ ਮਾਤਾ ਪਹਿਲੇ ਨਰਾਤੇ ਤੋਂ ਲੈ ਕੇ ਹੁਣ ਤੱਕ ਹਰ ਦਿਨ ਦੀਆਂ ਚਿੰਤਪੁਰਨੀ ਮਾਤਾ ਮੇਲੇ ਦੀਆਂ ਵੀਡੀਓ ਆਪਣੇ ਚੈਨਲ ਤੇ ਪਾਈਆਂ ਨੇ। ਜੇਕਰ ਤੁਸੀਂ ਹੋਰ ਵੀਡੀਓ ਦੇਖਣੀਆਂ ਨੇ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਤੇ ਲਾਸਟ ਦੇ ਉੱਪਰ ਲਿੰਕ ਲਾਉਂਗਾ ਚਿੰਤਪੁਰਨੀ ਮਾਤਾ ਜੋਤਾਂ ਦੇ ਦਰਸ਼ਨ ਵਾਲੀ ਵੀਡੀਓ ਦਾ। ਸਹਿਜ, ਕਿੰਨੇ ਪੈਕਟ ਖਤਮ ਹੋ ਗਏ?
6 ਪੈਕਟ ਖਤਮ ਹੋ ਗਏ ਔਰ 3 ਪੈਕਟ ਬਚੇ ਆ।
ਤਿੰਨ ਹਲੇ ਰਹਿੰਦੇ ਨੇ, ਹਲੇ ਵੀ ਤਿੰਨ ਪੈਕਟ ਪਏ ਨੇ, ਹਲੇ ਤਿੰਨ ਪੈਕਟ ਪਏ ਨੇ। ਅਸੀਂ 13 ਪੈਕਟ ਲੈ ਕੇ ਆਏ ਸੀਗੇ। ਆਹ ਦੇਖੋ। ਕਮੈਂਟ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਣਾ। ਇੱਥੇ ਤੱਕ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you.